ਉਹਦੇ ਬੱਚੇ ਉਹਦੇ ਨਾਲ ਖੇਡਦੇ, ਕੁੱਤਾ ਕੁਝ ਨਹੀਂ ਕਹਿੰਦਾ। ਪਰ ਪਿੰਡ ਵਿੱਚੋਂ, ਗਲੀ ਵਿੱਚੋਂ ਕੋਈ ਦੂਜਾ ਬੰਦਾ ਆਵੇ ਤੇ ਕੁੱਤਾ ਕਈ ਵਾਰੀ ਪੈਂਦਾ ਵਾ ਤੇ ਨੁਕਸਾਨ ਵੀ ਕਰ ਦਿੰਦਾ ਵਾ। ਕਈਆਂ ਦੀ ਲੱਤ ਬਾਂਹ ਵੱਢ ਦਿੱਤੀ ਕੁੱਤੇ ਨੇ, ਕਈਆਂ ਦੀ ਜ਼ਿੰਦਗੀ ਵੀ ਖਤਮ ਕਰਤੀ ਕੁੱਤਿਆਂ ਨੇ, ਕਿਉਂਕਿ ਐਡੇ ਖਤਰਨਾਕ ਕਈਆਂ ਨੇ ਕੁੱਤੇ ਰੱਖੇ ਹੋਏ ਆ। ਪਰ ਮਹਾਰਾਜ ਪਤਾ ਕੀ ਬਾਣੀ ਚ ਆਂਹਦੇ? ਕਹਿੰਦੇ ਜਿੱਦਣ ਹਲਕਾਇਆ ਹੋ ਗਿਆ ਨਾ ਕੁੱਤਾ ਵੀ, ਉਹਨੇ ਵੱਢਣ ਲੱਗਿਆ ਨਹੀਂ ਵੇਖਣਾ ਵੀ ਮੇਰਾ ਮਾਲਕ ਕਿਹੜਾ, ਮਾਲਕ ਦੇ ਬੱਚੇ ਕਿਹੜੇ। ਉਦਣ ਹੋ ਸਕਦਾ ਸਭ ਤੋਂ ਵੱਧ ਡਰ ਘਰਦਿਆਂ ਨੂੰ ਆਵੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਹਲਕਾਏ ਕੁੱਤੇ ਦੀ ਤੁਲਨਾ ਪਤਾ ਕਿਹਦੇ ਨਾਲ ਕੀਤੀ ਹੈ? ਆ ਸੁਣਿਓ, ਗੁਰੂ ਗ੍ਰੰਥ ਸਾਹਿਬ ਕੀ ਲਿਖਿਆ, ਜਿਉ ਕੂਕਰ ਹਲਕਾਇਆ ਧਾਵੈ ਦਹਿ ਦਿਸ਼ ਜਾਏ। ਚੰਗਾ ਭਲਾ ਕੁੱਤਾ ਘਰੋਂ ਬਾਹਰ ਜਾਊਗਾ ਤੇ ਉਹਨੂੰ ਆਪਣੇ ਘਰ ਦਾ ਚੇਤਾ ਹੁੰਦਾ ਵੀ ਮੇਰਾ ਘਰ ਕਿਹੜਾ ਤੇ ਮੇਰਾ ਮਾਲਕ ਕਿਹੜਾ। ਲਾਲਚੀ ਜਿਹੜਾ ਹਲਕਾਇਆ ਕੁੱਤਾ ਹੁੰਦਾ, ਉਹਨੂੰ ਨਾ ਘਰ ਦਾ ਪਤਾ ਹੁੰਦਾ ਤੇ ਨਾ ਉਹਨੂੰ ਇਹ ਪਤਾ ਹੁੰਦਾ ਇਹ ਚ ਮੇਰਾ ਮਾਲਕ ਕਿਹੜਾ। ਉਹਨੂੰ ਘਰ ਦਾ ਚੇਤਾ ਭੁੱਲਦਾ। ਜਿਉ ਕੂਕਰ ਹਲਕਾਇਆ ਧਾਵੈ ਦਹਿ ਦਿਸ਼ ਜਾਏ, ਲੋਭੀ ਜੰਤ ਨਾ ਜਾਣਈ। ਲੋਭੀ ਬੰਦੇ ਦੀ ਤੁਲਨਾ ਹਲਕਾਏ ਕੁੱਤੇ ਨਾਲ ਕੀਤੀ ਮਹਾਰਾਜ। ਹੁਣ ਅੰਦਾਜ਼ਾ ਲਾਓ, ਹਲਕਾਏ ਕੁੱਤੇ ਨੂੰ ਘਰ ਰੱਖਣ ਨੂੰ ਤਿਆਰ ਹੈ? ਬੋਲੋ ਗੁਰੂ ਕੇ ਪਿਆਰੇ। ਬੰਦੇ ਨੇ ਜਿੰਨਾ ਮਰਜ਼ੀ ਮਹਿੰਗਾ ਲਿਆਂਦਾ ਹੋਵੇ ਤੇ ਪਤਾ ਲੱਗ ਜਾਏ ਵੀ ਇਹ ਹਲਕਾਇਆ ਵਾ, ਉਹਨੂੰ ਘਰ ਰੱਖੂਗਾ ਜੀ? ਪਰ ਲਾਲਚੀ ਬੰਦੇ ਘਰਾਂ 'ਚ ਹੀ ਰਹਿਣ ਡਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਸਮਝ ਆ ਗਈ ਜੀ? ਜਿਹੜੇ ਦਾਜ ਮੰਗਦੇ ਆ, ਰਿਸ਼ਵਤਾਂ ਲੈਂਦੇ ਆ, ਉਹ ਕਿੱਥੇ ਰਹਿ ਰਹੇ ਆ ਜੀ? ਕਥਾ ਸੁਣਨੀ ਬੜੀ ਔਖੀ ਹੈ ਪਿਆਰੇ। ਕੀਰਤਨ ਪਾਠ ਕਰਨਾ, ਸੁਣਨਾ ਬਹੁਤ, ਬੋਲੋ ਪਿਆਰੇ, ਕਿਉਂਕਿ ਇਹ ਸੀਸਾ ਵਿਖਾਉਂਦੀ ਹੈ ਬਾਣੀ, ਦੱਸਦੀ ਹੈ ਬੰਦੇ ਨੂੰ, ਜੇ ਤੇਰੇ ਅੰਦਰ ਲਾਲਚ ਹੈ, ਤੇਰੇ ਅੰਦਰ ਹਲਕਾਇਆ ਕੁੱਤਾ ਬੈਠਾ ਹੈ। ਮੈਂ ਨਹੀਂ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਲਿਖਿਆ। ਹੁਣ ਇਹਨਾਂ ਸ਼ਬਦਾਂ ਦੇ ਕੀ ਹੋ ਰਿਹਾ ਭਲਾ? ਅਖੰਡ ਪਾਠ ਸ੍ਰੀ ਰਾਗ ਦਾ ਸ਼ਬਦ ਹੈ ਜੀ। ਸਾਡੇ ਘਰ ਅਖੰਡ ਪਾਠ ਰੱਖਿਆ ਹੋਵੇ ਨਾ, ਦਸ ਵਜੇ ਪਾਠ ਆਰੰਭ ਕਰੀਏ ਤੇ ਬਾਰਾਂ ਇੱਕ ਵਜੇ ਤੱਕ ਇਹ ਪਾਠ ਸ਼ਬਦ ਆ ਜਾਂਦਾ ਗੁਰੂ ਗ੍ਰੰਥ ਸਾਹਿਬ ਦਾ। ਪਰ ਉਦੋਂ ਤੱਕ ਘਰ ਵਾਲੇ ਕਿਤੇ ਦੇ ਕਿਤੇ ਪਹੁੰਚੇ ਹੁੰਦੇ ਆ। ਪਾਠ ਘਰ ਰਖਾ ਕੇ ਤੇ ਆਪ, ਬੋਲੋ ਜੀ, ਪਾਠ ਰਖਾ ਕੇ ਆਪ ਕਿੱਥੇ ਗਏ ਹੁੰਦੇ? ਆਪੋ ਆਪਣੇ ਕੰਮਾਂ 'ਚ ਗਏ ਹੁੰਦੇ। ਬੀਬੀਆਂ ਸੂਟ ਖਰੀਦਣ ਗਈਆਂ, ਬੰਦਿਆਂ ਨੂੰ ਕਿਹਾ ਤੂੰ ਸਬਜ਼ੀ ਮੰਡੀ ਸਬਜ਼ੀ ਲੈ ਆ, ਕਿਸੇ ਨੂੰ ਕਿਹਾ ਸਿਲੰਡਰ ਭਰਾ ਲਿਆ, ਹਲਵਾਈ ਦੀਆਂ ਮਠਿਆਈਆਂ ਲੈ ਆ, ਕੋਈ ਆਹ ਫੜ ਲਿਆ, ਤੇ ਭਾਈ ਸਾਹਿਬ ਅੰਦਰ ਕੀ ਕਰ ਰਹੇ ਭਲਾ? ਬੋਲੋ ਭੈਣੋ। ਤੇ ਪਰਸੋਂ ਜਦੋਂ ਅੜਤਾਲੀਆਂ ਘੰਟਿਆਂ ਬਾਅਦ ਪਾਠ ਹੋਣਾ, ਉਦੋਂ ਸਾਰਾ ਫਲ ਆਪਣੀ ਝੋਲੀ 'ਚ ਪਾ ਲੈਣਾ ਕਿ ਮਹਾਰਾਜ ਸਾਡਾ ਕਿਰਪਾ ਕਰਨਾ। ਏਦਾਂ ਨਹੀਂ, ਇਹਨਾਂ ਗੱਲਾਂ ਦੇ ਬਾਹਰ ਨਿਕਲੋ, ਇਹ ਇਹ ਹਨੇਰੇ ਚੋਂ ਬਾਹਰ ਨਿਕਲੋ। ਜੇ ਸਵਾਰਨਾ ਚਾਹੁੰਦੇ ਨਾ, ਇਹਨਾਂ ਭਰਮਾਂ ਚੋਂ ਬਾਹਰ ਨਿਕਲੋ। ਬਾਣੀ ਆਪ ਪੜ੍ਹੋ, ਆਪ ਸਮਝੋ।
ਕੋਈ ਚੀਜ਼ਾਂ ਵਿਅਕਤੀਗਤ ਹੈ, ਖਾਣਾ ਵਿਅਕਤੀਗਤ ਹੈ। ਅਮੀਰ ਤੋਂ ਅਮੀਰ ਬੰਦੇ ਨੂੰ ਵੀ ਖਾਣਾ ਖੁਦ ਖਾਣਾ ਪੈਂਦਾ। ਉਹਨੇ ਨੌਕਰ ਨਹੀਂ ਰੱਖੇ ਵੀ ਖਾਣਾ ਤੂੰ ਖਾ ਲਾ। ਉਹਨੂੰ ਪਤਾ ਵੀ ਮੈਂ ਖਾਵਾਂਗਾ ਤਾਂ ਭੁੱਖ ਮੇਰੀ ਮਿਟੇਗੀ। ਬਿਨ ਖਾਏ ਬੁਝੈ ਨਹੀਂ ਭੂਖ, ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਦੀ। ਮਾਰੀ ਜਾਓ ਹਨੇਰੇ ਟੱਕਰ ਕਰੀ ਜਾਓ, ਕੋਈ ਫਰਕ ਨਹੀਂ ਪੈਣਾ। ਪਰ ਉਦੋਂ ਸਮਝ ਆਊ ਜਦੋਂ ਆਪ ਪੜਾਂਗੇ ਤੇ ਆਪ ਵਿਚਾਰਾਂਗੇ, ਆਪ ਚੁੱਭੀ ਮਾਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚ, ਫਿਰ ਗੱਲ ਸਮਝ ਆ ਜਾਊ। ਹੁਣ ਇੱਥੇ ਮਹਾਰਾਜ ਨੇ ਸ਼ਬਦ ਵਰਤਿਆ, ਕਾਮ ਕ੍ਰੋਧ ਨਾ ਮੋਹੀਐ। ਉਹਨੂੰ ਕਾਮ ਤੇ ਕ੍ਰੋਧ ਉਹਦੀ ਸੁਰਤ ਤੇ ਅਸਰ ਨਹੀਂ ਪਾਉਂਦਾ। ਤੇ ਬਿਨਸੈ ਲੋਭ ਸੁਆਨ, ਉਹਦੇ ਅੰਦਰੋਂ ਲੋਭ ਰੂਪੀ ਕੁੱਤਾ ਬਿਨਸ ਜਾਂਦਾ ਹੈ। ਮਹਾਰਾਜ ਕਿਹਦੇ? ਕਹਿੰਦੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾ। ਅਸੀਂ ਸਾਡੇ ਇਕੱਲੇ ਇਸ਼ਨਾਨ ਤੱਕ ਸੀਮਿਤ ਰਹਿ ਗਏ ਵੀ ਮਾਘੀ ਤੇ ਫਲਾਣੇ ਥਾਂ ਤੇ ਇਸ਼ਨਾਨ ਕਰਿਆ, ਚੁੱਭੀ ਮਾਰਿਆ, ਸ਼ਾਇਦ ਗੱਲ ਬਣ ਗਈ। ਇੱਕ ਸੰਗਰਾਂਦ ਦਾ ਇੱਕ ਹੋਰ ਬੜਾ ਭਰਮ ਸਾਡੇ ਪੰਜਾਬੀਆਂ ਦੇ ਵੀ ਜਿਹੜਾ ਬੰਦਾ ਅੱਗੋਂ ਪਿੱਛੋਂ ਗੁਰਦੁਆਰੇ ਨਾ ਜਾਵੇ ਉਹਨੂੰ ਧੱਕੇ ਨਾਲ ਕਹਿਣਗੇ ਅੱਜ ਤੇ ਮੱਥਾ ਟੇਕਿਆ, ਅੱਜ ਸੰਗਰਾਂਦ ਵਾ। ਜਿਹੜਾ ਅੱਗੋਂ ਪਿੱਛੋਂ ਕਦੀ ਵਿੱਚੋਂ ਨਾਗਾ ਵੀ ਪਾ ਜਾਏ ਉਹਨੂੰ ਪਤਾ ਕਹਿਣਗੇ ਕਮ ਸੇ ਕਮ ਸੰਗਰਾਂਦ ਵਾਲੇ ਦਿਨ ਤੇ ਮੱਥਾ ਟੇਕਿਆ, ਏਦਾਂ ਕਹਿੰਦੇ ਨਾ। ਕੀ ਭਲਾ ਕੀ ਮਨੌਤ ਆ ਜੀ ਇਹ ਵੀ ਜਿਹੜਾ ਸੰਗਰਾਂਦ ਵਾਲੇ ਦਿਨ ਮੱਥਾ ਟੇਕ ਗਿਆ ਮਹਾਰਾਜ ਉਹਦੀ ਹਾਜ਼ਰੀ ਮੁੜ ਕੇ ਮਹੀਨਾ ਲਾ ਲੈਣੀ। ਏਦਾਂ ਹੀ ਹੈ ਭਲਾ। ਤੁਹਾਡੇ ਕਈ ਟੀਚਰ ਬੈਠੀ ਹੋਣੀਆਂ ਮੇਰੀਆਂ ਭੈਣਾਂ, ਕੋਈ ਵੀਰ ਟੀਚਰ ਬੈਠਾ ਹੋਵੇ, ਕੀ ਬੱਚਾ ਸੰਗਰਾਂਦ ਵਾਲੇ ਦਿਨ ਸਕੂਲੇ ਚਲਾ ਜਾਵੇ, ਬਾਕੀ ਉਨੱਤੀ ਦਿਨ ਉਹਨੂੰ ਆਉਣ ਦੀ ਲੋੜ ਹੈ ਸਕੂਲੇ? ਅੱਛਾ, ਫਿਰ ਇੱਕ ਹੋਰ ਕਹਿੰਦੇ ਆ, ਕਹਿੰਦੇ ਸੰਗਰਾਂਦ ਵਾਲੇ ਦਿਨ ਬੰਦਾ ਗੁਰਦੁਆਰੇ ਹੋ ਆਵੇ ਤੇ ਸਮਝ ਲਓ ਬਾਕੀ ਤੀਹ ਦਿਨ ਹਾਜ਼ਰੀ ਆਪੇ ਲੱਗ ਗਈ। ਕਈ ਸੰਗਰਾਂਦ ਵਾਲੇ ਦਿਨ ਕਿਸੇ ਨੂੰ ਪੈਸੇ ਨਹੀਂ ਦਿੰਦੇ, ਉਹਨਾਂ ਦਿਮਾਗ 'ਚ ਇਹ ਵਹਿਮ ਹੁੰਦਾ ਵੀ ਜੇ ਅੱਜ ਪੈਸੇ ਦੇ ਤੇ ਮਹੀਨਾ ਪੈਸੇ ਤੁਰੇ ਜਾਣੇ। ਅੱਛਾ, ਕਈ ਬਿਮਾਰ ਹੋਣ ਨਾ, ਸੰਗਰਾਂਦ ਵਾਲੇ ਦਿਨ ਗੋਲੀ ਨਹੀਂ ਖਾਂਦੇ। ਉਹ ਕਹਿੰਦੇ ਜੇ ਅੱਜ ਗੋਲੀ ਖਾ ਲਈ ਤੇ ਮਹੀਨੇ ਦਵਾਈ ਖਾਣੀ ਪੈਣੀ। ਸਮਝ ਆ ਗਈ ਹੁਣ ਸੰਗਰਾਂਦ ਵਾਲੇ ਦਿਨ? ਅੱਛਾ, ਹੁਣ ਧਿਆਨ ਨਾਲ ਸੁਣੋ। ਜੇ ਤੇ ਏਦਾਂ ਹੀ ਹੁੰਦਾ ਵੀ ਜੋ ਸੰਗਰਾਂਦ ਵਾਲੇ ਦਿਨ ਕਰੀ ਤੇ ਮਹੀਨਾ ਆਪੇ ਹੋਈ ਜਾਂਦਾ, ਫਿਰ ਸੰਗਰਾਂਦ ਵਾਲੇ ਦਿਨ ਤੇ ਆਪਾਂ ਗੁਰਦੁਆਰੇ ਵੀ ਗਏ ਸੀ ਤੇ ਬਾਕੀ ਮਹੀਨਾ ਵੀ ਗੁਰਦੁਆਰੇ ਜਾਣਾ ਚਾਹੀਦਾ ਸੀ। ਸੰਗਰਾਂਦ ਵਾਲੇ ਦਿਨ ਤੇ ਆਪਾਂ ਇਸ਼ਨਾਨ ਵੀ ਕੀਤਾ ਸੀ, ਮੱਥਾ ਵੀ ਟੇਕਿਆ ਸੀ। ਇਹ ਸਾਡੇ ਦਿਮਾਗ ਵਿੱਚ ਭਰਮ ਪਾਏ ਗਏ। ਇੱਦਾਂ ਦੇ ਵਾਰਾਂ ਦੇ ਸ਼ਬਦ ਵੀ ਹੈਗੇ ਆ, ਆਦਤ ਕਰੇ ਭਗਤ ਆਰੰਭ ਐਤਵਾਰ ਦਾ ਸ਼ਬਦ ਵੀ ਹੈਗਾ, ਸੋਮਵਾਰ ਦਾ ਸ਼ਬਦ ਵੀ ਹੈਗਾ, ਮੰਗਲਵਾਰ ਦਾ ਸ਼ਬਦ ਵੀ ਹੈਗਾ। ਪਰ ਇਹਨਾਂ ਗੱਲਾਂ ਨੂੰ ਸਮਝੋ, ਉਹ ਮਨ ਵਿੱਚ ਐਸੀ ਵਿਚਾਰ ਪਾ ਦਿੱਤੀ ਗਈ ਕਿ ਸੰਗਰਾਂਦ ਸ਼ਬਦ ਹੈਗਾ ਵੈਸੇ ਸਕਰਾਂਤ, ਜਦੋਂ ਸੂਰਜ ਇੱਕ ਰਾਸ਼ੀ ਬਦਲ ਕੇ ਦੂਜੀ ਰਾਸ਼ੀ ਵਿੱਚ ਜਾਂਦਾ ਹੈ। ਉਹ ਜੇ ਆਪਾਂ ਨਾ ਵੀ ਗੁਰਦੁਆਰੇ ਆਵਾਂਗੇ, ਸੂਰਜ ਨੇ ਰਾਸ਼ੀ ਚੇਂਜ ਕਰ ਹੀ ਲੈਣੀ ਹੈ। ਪਰ ਸਾਡੇ ਆਮ ਪਿੰਡਾਂ ਵਿੱਚ ਆਮ ਅਨਾਉਂਸਮੈਂਟ ਕਰਨਗੇ, ਸਾਧ ਸੰਗਤ ਜੀ ਮਾਘੀ ਦਾ ਪਵਿੱਤਰ ਦਿਹਾੜਾ ਹੈ। ਆ ਮੈਂ ਜਿੰਨੇ ਵੀ ਪੋਸਟਰ ਵੇਖਿਆ ਨਾ, ਉੱਤੇ ਲਿਖਿਆ ਮਾਘ ਦੇ ਮਹੀਨੇ ਦੀ ਬਹੁਤ ਬਹੁਤ ਵਧਾਈ ਹੋਵੇ। ਕਿਸੇ ਨੂੰ ਪਤਾ ਕਿ ਅੱਜ ਦੇ ਦਿਨ ਚਾਲੀ ਸਿੱਖਾਂ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥੀਂ ਕੀਤਾ ਸੀ?
ਤੀਹ ਪੋਹ ਨੂੰ ਖਦਰਾਣੇ ਦੀ ਢਾਬ ਤੇ ਜਿਹੜੀ ਜੰਗ ਹੋਈ ਸੀ, ਜਿਹਦੇ ਵਿੱਚ ਭਾਈ ਮਹਾਂ ਸਿੰਘ, ਜਿਹਦੇ ਵਿੱਚ ਭਾਈ ਨਿਧਾਨ ਸਿੰਘ, ਕਿੰਨੇ ਗੁਰੂ ਕੇ ਪਿਆਰੇ ਸੀ। ਕਦੀ ਪੜ੍ਹ ਕੇ ਵੇਖੋ ਜਿੱਥੇ ਭਾਈ ਮਹਾਂ ਸਿੰਘ ਨੇ ਬੇਦਾਵਾ ਪੜਵਾਇਆ। ਮੈਂ ਥੋੜ੍ਹਾ ਜਿਹਾ ਅੱਜ ਦੇ ਇਤਿਹਾਸਕ ਵਿਚਾਰਾਂ ਬਾਰੇ ਵੀ ਆਪਣੀ ਸੁਰਤ ਉਧਰ ਇਕਾਗਰ ਕਰੋ। ਹੁਣ ਆਨੰਦ ਬੇਦਾਵੇ ਦੀ ਗੱਲ ਸਾਰੇ ਕਰਦੇ ਤੁਸੀਂ, ਜਦੋਂ ਵੀ ਮਾਘੀ ਦਾ ਮਹੀਨਾ ਆਉਂਦਾ ਹੈ ਨਾ, ਮਾਘ ਦਾ ਦਿਨ ਆਉਂਦਾ ਹੈ, ਉਦੋਂ ਇੱਕ ਫੋਟੋ ਛਪੀ ਜਾਂਦੀ ਹੈ ਅਖਬਾਰਾਂ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਭਾਈ ਮਹਾਂ ਸਿੰਘ ਜੀ ਤਾਂ ਲੇਟੇ ਹੋਏ ਨੇ ਤੇ ਮਹਾਰਾਜ ਇੱਕ ਪੇਪਰ ਪਾੜ ਰਹੇ, ਜਿਹਨੂੰ ਕੀ ਆਂਦੇ ਜੀ ਭਲਾ? ਬੇਦਾਵਾ। ਤੁਹਾਡੇ ਵਿੱਚੋਂ ਕਿਸੇ ਦੇ ਮਨ 'ਚ ਸਵਾਲ ਹੋਵੇ, ਅਸੀਂ ਇੱਥੋਂ ਵਾਪਸ ਜਾਣਾ, ਅਸੀਂ ਦਸ ਮਿੰਟ ਲੇਟ ਹੋਵਾਂਗੇ, ਸਵਾਲ ਜ਼ਰੂਰ ਕਰਿਓ ਜੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਬੇਦਾਵਾ ਲਿਖਿਆ ਕਿੱਥੇ ਗਿਆ? ਜਿਹੜਾ ਜਿਹੜਾ ਭਾਈ ਮਹਾਂ ਸਿੰਘ ਨੇ ਪੜਵਾਇਆ, ਕੀ ਲਿਖਿਆ ਵੀ ਭਾਈ ਮਹਾਂ ਸਿੰਘ ਹੋਣਾਂ ਨੇ ਸੀ? ਹੁਣ ਮੈਂ ਤੁਹਾਡੇ ਸਾਹਮਣੇ ਗਿਆਨੀ ਸੋਹਣ ਸਿੰਘ ਜੀ ਸੀਤਲ, ਪਿਆਰਾ ਸਿੰਘ ਜੀ ਪਦਮ, ਪ੍ਰੋਫੈਸਰ ਸਾਹਿਬ ਸਿੰਘ ਮੈਕਾਲਫ, ਹੋਰ ਆਦਿਕ ਰਾਈਟਰ ਜਿਨ੍ਹਾਂ ਦੇ ਨਾਮ ਲਏ ਨੇ। ਗਿਆਨੀ ਸੋਹਣ ਸਿੰਘ ਜੀ ਸੀਤਲ ਉਹ ਵਾਹਦ ਇੱਕ ਢਾਡੀ ਹੋਏ ਨੇ ਜਿਹੜੇ ਲਿਖਾਰੀ ਵੀ ਹੋਏ ਤੇ ਨਾਲ ਲੈਕਚਰ ਵੀ ਕਰਦੇ ਸਨ। ਉਹਨਾਂ ਦੀਆਂ ਕਿਤਾਬਾਂ ਬਹੁਤ ਨੇ, ਮਨੁੱਖਤਾ ਦੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ, ਹੋਰ ਬਹੁਤ ਕਿਤਾਬਾਂ ਨੇ, ਪਰ ਸਾਡੀ ਕੌਮ ਨੂੰ ਪੜ੍ਹਨ ਦੀ ਖੁਦ ਆਦਤ, ਉੱਚੀ ਬੋਲੋ ਜੀ, ਬਸ ਜੋ ਕੰਨਾਂ ਨਾਲ ਸੁਣਿਆ ਉਦਾਂ ਹੀ ਸੀਨੇ ਸੀਨੇ ਸੁਣਾਈ ਗਏ।
ਨਹੀਂ ਹੈ।
ਹੁਣ ਮੈਂ ਤੁਹਾਡੇ ਸਾਹਮਣੇ ਸਵਾਲ ਰੱਖਣ ਲੱਗਾ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸੱਤ ਅੱਠ ਮਹੀਨੇ ਤੋਂ ਵੱਧ ਘੇਰਾ ਪਿਆ। ਤੇ ਜਿਹੜੀ ਪ੍ਰਚਲਿਤ ਗੱਲ ਆ ਪਹਿਲਾਂ ਮੈਂ ਉਹ ਸੁਣਾ ਦਿੰਦਾ। ਪ੍ਰਚਲਿਤ ਗੱਲ ਇਹ ਹੈ ਵੀ ਸਿੱਖ ਕਹਿਣ ਲੱਗੇ, ਮਹਾਰਾਜ ਸਾਡੇ ਕੋਲੋਂ ਭੁੱਖਿਆਂ, ਉੱਚੀ ਬੋਲੋ ਜੀ, ਭੁੱਖਿਆਂ ਜੰਗ ਲੜੀ ਨਹੀਂ ਜਾਂਦੀ।
ਨਹੀਂ ਰਹੇ।
ਸਿੱਖ ਇਹ ਕਹਿਣ ਲੱਗੇ, ਇਹ ਜਿਹੜੀ ਪ੍ਰਚਲਿਤ ਗੱਲ ਮੈਂ ਉਹ ਸੁਣਾਉਣ ਲੱਗਾ। ਮਹਾਰਾਜ ਕਹਿੰਦੇ ਠੀਕ ਹੈ ਭਾਈ, ਜ਼ਬਰਦਸਤੀ ਤੇ ਰੱਖ ਨਹੀਂ ਸਕਦੇ ਤੁਹਾਨੂੰ। ਉਹ ਕਹਿੰਦੇ ਮਹਾਰਾਜ ਅਸੀਂ ਚੱਲੇ ਹਾਂ ਛੱਡ ਕੇ ਤੁਹਾਨੂੰ ਇੱਥੋਂ, ਅਸੀਂ ਭੁੱਖੇ ਰਹਿ ਰਹਿ ਸਕਦੇ ਤੇ ਲੜ ਨਹੀਂ ਸਕਦੇ ਸੀ। ਤੇ ਕਹਿੰਦੇ ਫਿਰ ਉਹਨਾਂ ਲਿਖ ਕੇ ਦਿੱਤਾ ਮਹਾਰਾਜ ਨੂੰ ਕਿ ਤੁਸੀਂ ਸਾਡੇ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ। ਸਵਾਲ ਇਹ ਹੈ ਕਿ ਜਦੋਂ ਅਨੰਦਪੁਰ ਸਾਹਿਬ ਚੋਂ ਨਿਕਲੇ, ਆਨੰਦਗੜ੍ਹ ਦੇ ਕਿਲ੍ਹੇ ਚੋਂ ਨਿਕਲੇ ਸਿੱਖ, ਬਾਹਰ ਤੇ ਘੇਰਾ ਪਾ ਕੇ ਬੈਠੇ, ਉਹ ਆਪਣੇ ਘਰਾਂ ਨੂੰ ਕਿਵੇਂ ਆ ਗਏ? ਬਾਹਰਲੀਆਂ ਫੌਜਾਂ ਨੂੰ ਕਿੱਦਾਂ ਯਕੀਨ ਹੋਇਆ ਕਿ ਇਹ ਸੱਚੀ ਗੁਰੂ ਦਾ ਸਾਥ ਛੱਡ ਆਇਆ ਤੇ ਇਹਨਾਂ ਨੂੰ ਅਸੀਂ ਕੁਝ ਨਹੀਂ ਕਹਿਣਾ? ਉਹ ਤੇ ਕੁਰਾਨ ਤੇ ਗਊ ਦੀਆਂ ਕਸਮਾਂ ਖਾਣ ਤੋਂ ਬਾਅਦ ਵੀ ਮੁੱਕਰ ਗਏ। ਤੇ ਇਹ ਜਿਹੜੇ ਚਾਲੀ ਜਾਣੇ ਸੀ, ਇਹਨਾਂ ਨੇ ਕਿੱਦਾਂ ਯਕੀਨ ਦਵਾਇਆ ਉਹਨਾਂ ਨੂੰ ਵੀ ਸੱਚੀ ਅਸੀਂ ਗੁਰੂ ਦਾ ਸਾਥ ਛੱਡ ਆਏ ਹਾਂ ਤੇ ਸਾਨੂੰ ਆਪਣੇ ਘਰ ਨੂੰ ਜਾ ਲੈਣ ਦੇ। ਪਹਿਲਾਂ ਤਾਂ ਇਹ ਗੱਲ ਨੂੰ ਆਪਣੇ ਅੰਦਰ ਜਾਣ ਦਿਓ। ਉਹ ਵਾਪਸ ਸਵਾਲ ਇਹ ਪੈਦਾ ਹੁੰਦਾ ਕਿ ਕੀ ਭਾਈ ਮਹਾਂ ਸਿੰਘ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਹੈਗਾ ਸੀ? ਮੈਂ ਜਿਨ੍ਹਾਂ ਰਾਈਟਰਾਂ ਦਾ ਨਾਮ ਲਿਆ, ਇਹਨਾਂ ਰਾਈਟਰਾਂ ਨੇ ਇਹ ਮੰਨਿਆ ਕਿ ਭਾਈ ਮਹਾਂ ਸਿੰਘ ਤੇ ਅਨੰਦਪੁਰ ਸਾਹਿਬ ਹੈ ਹੀ ਨਹੀਂ ਸੀ। ਤੇ ਜੇ ਉਹ ਹੈ ਨਹੀਂ ਸੀ ਤੇ ਬੇਦਾਵਾ ਲਿਖਿਆ ਕਿ ਗਿਆਨੀ ਸੋਹਣ ਸਿੰਘ ਸੀਤਲ ਹੈ, ਪਿਆਰਾ ਸਿੰਘ ਪਦਮ ਹੈ, ਪ੍ਰੋਫੈਸਰ ਸਾਹਿਬ ਸਿੰਘ ਹੈ, ਗੰਡਾ ਸਿੰਘ ਆਦਿ ਰਾਈਟਰਾਂ ਦੀ ਮੈਂ ਗੱਲ ਕਰਦਾ ਤੁਹਾਡੇ ਸਾਹਮਣੇ।
ਹੁਣ ਜੇ ਉੱਥੇ ਭਾਈ ਮਹਾਂ ਬੇਦਾਵਾ ਜੇ ਪੜਵਾਇਆ ਵਾ, ਇਹਦਾ ਮਤਲਬ ਲਿਖਿਆ ਗਿਆ ਕਿਤੇ ਨਾ ਕਿਤੇ। ਉਹ ਆਪਾਂ ਬਾਅਦ ਵਿੱਚ ਗੱਲ ਕਰਾਂਗੇ ਵੀ ਲਿਖਿਆ ਕਿੱਥੇ ਗਿਆ ਜਿਹੜਾ ਭਾਈ ਮਹਾਂ ਸਿੰਘ ਨੇ ਬੇਦਾਵਾ ਪੜਵਾਇਆ, ਕੀ ਲਿਖਿਆ ਵੀ ਭਾਈ ਮਹਾਂ ਸਿੰਘ ਨੇ। ਤੇ ਜਿੰਨਿਆਂ ਵੀ ਰੇਟਾਂ ਦਾ ਨਾਮ ਲਿਆ, ਹੁਣ ਤੁਹਾਡੇ ਸਭ ਤੁਹਾਡੇ ਬੱਚੇ ਪੁੱਛਣਗੇ ਨਾ ਤੁਹਾਨੂੰ ਕਿ ਅਨੰਦਪੁਰ ਸਾਹਿਬ ਨੂੰ ਜੇ ਸੱਤ ਅੱਠ ਮਹੀਨੇ ਘੇਰਾ ਪਿਆ ਰਿਹਾ, ਉਹਨਾਂ ਨੇ ਕੁਰਾਨ ਦੀਆਂ ਕਸਮਾਂ ਖਾਧੀਆਂ, ਗਊ ਦੀਆਂ ਕਸਮਾਂ ਖਾਧੀਆਂ, ਉਹ ਆਪਣੀਆਂ ਕਸਮਾਂ ਦੇ ਉੱਤੇ ਪੂਰੇ ਨਾ ਉਤਰੇ, ਉਹਨਾਂ ਆਣ ਕੇ ਸਰਸਾ ਨਦੀ ਤੇ ਫਿਰ ਘੇਰਾ ਪਾ ਲਿਆ। ਉਹ ਤੇ ਕਸਮਾਂ ਖਾ ਕੇ ਵੀ ਤੋੜ ਰਹੇ ਆ, ਤੇ ਸਿੱਖਾਂ ਨੂੰ ਕਿਵੇਂ ਉਹਨਾਂ ਨੇ ਜਾਣ ਦਿੱਤਾ, ਕਿਵੇਂ ਬਚ ਕੇ ਆਪਣੇ ਘਰਾਂ ਨੂੰ ਚਲੇ ਗਏ? ਇੱਕ ਸਵਾਲ ਹੈ ਬਹੁਤ ਵੱਡਾ। ਇਹਦਾ ਮਤਲਬ ਇਹ ਗੱਲ ਕਿਤੇ ਨਾ ਕਿਤੇ ਰਲਾ ਪਿਆ ਹੋਇਆ, ਇੱਥੋਂ ਰਲਾ ਪੈ ਗਿਆ। ਵਾਸਤਵਿਕ ਸੱਚਾਈ ਕੀ ਹੈ? ਇਹ ਮੈਂ ਪ੍ਰਚਲਿਤ ਗੱਲ ਤੁਹਾਨੂੰ ਸੁਣਾਉਂਦਾ। ਕੀ ਇੱਕ ਸਿੱਖ ਆਪਣੀ ਸੁਰਤ ਤੇ ਜੋੜ ਪਾਏ, ਇੱਕ ਸਿੱਖ ਗੁਰੂ ਸਾਹਿਬ ਇਹੋ ਜਿਹੇ ਕੱਚੇ ਪਿੱਲੇ ਲੋਕਾਂ ਨੂੰ ਆਪਣੇ ਨਾਲ ਰੱਖਣ ਜਿਹੜੇ ਰੋਟੀ ਬਦਲੇ ਗੁਰੂ ਨੂੰ ਲਿਖ ਕੇ ਦੇ ਦੇਣ। ਇਹਦਾ ਮਤਲਬ ਗੁਰੂ, ਤੁਸੀਂ ਗੁਰੂ ਦੀ ਪਰਖ ਦੇ ਉੱਤੇ ਸਵਾਲੀਆ ਚਿੰਨ੍ਹ ਲਾਉਂਦੇ ਵੀ ਗੁਰੂ ਦੇ ਕੋਲ ਚਾਲੀ ਦੇ ਚਾਲੀ ਬੰਦੇ ਜਵਾਬ ਦੇ ਗਏ। ਮਹਾਰਾਜ ਅੱਗੋਂ ਪਿੱਛੋਂ ਉਹਨਾਂ ਨੂੰ ਛਕਾਉਂਦੇ ਰਹੇ, ਪਾਲਦੇ ਰਹੇ, ਵੱਡਾ ਕਰਦੇ ਰਹੇ। ਜਦੋਂ ਲੋੜ ਪਈ ਕਹਿੰਦੇ ਮਹਾਰਾਜ ਸਾਡੇ ਕੋਲ ਭੁੱਖਿਆਂ ਲੜਿਆ ਜਾਂਦਾ। ਜਿਹੜੀਆਂ ਬੀਬੀਆਂ ਮੀਰ ਮਨੂ ਦੀ ਜੇਲ੍ਹ 'ਚ, ਜਿੱਥੇ ਗੁਰੂ ਸੱਚੀ ਕੋਲ ਨਹੀਂ ਹੈਗਾ, ਸਿੱਖਿਆ ਗੁਰੂ ਦੀ ਕੋਲ ਹੈ, ਸ਼ਖਸੀ ਤੌਰ ਤੇ ਗੁਰੂ ਕੋਲ ਨਹੀਂ, ਸਵਾ ਸਵਾ ਮਣ ਦੇ ਪੀਸਣੇ ਪੀਹਦੀਆਂ ਬੀਬੀਆਂ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਦੀਆਂ, ਇੱਕ ਵੀ ਬੀਬੀ ਨੇ ਸਿੱਖੀ ਨੂੰ ਬੇਦਾਵਾ ਨਹੀਂ ਦਿੱਤਾ। ਮੀਰ ਮਨੂ ਦੀ ਜੇਲ੍ਹ ਜਿਹੜਾ ਆਪਾਂ ਸ਼ਬਦ ਬੋਲਦੇ ਹਾਂ, ਜਿਨ੍ਹਾਂ ਸਿੰਘਾਂ ਧਰਮ ਹੇਤ
ਸੀ ਦਿੱਤੇ।
ਗੁਰਦਾਸ ਨੰਗਲ ਦੀ ਗੜ੍ਹੀ, ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਸਤਾਰਾਂ ਸੌ ਸੋਲਾਂ ਦੀ ਗੱਲ ਹੈ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘੇਰਾ ਪਿਆ। ਹੁਣ ਸੱਤ ਸੌ ਚਾਲੀ ਸਿੱਖ ਜਿਹੜੇ ਸੀ ਫੜੇ ਤੇ ਥੋੜੇ ਜਿਹੇ ਗਏ ਸੀ, ਗਿਣਤੀ ਉਹਨਾਂ ਦੀ ਬਹੁਤ ਘੱਟ ਸੀ ਜਿਹੜੇ ਗੁਰਦਾਸ ਨੰਗਲ ਦੀ। ਹੁਣ ਉਹਨਾਂ ਨੂੰ ਇਹ ਸੀ ਵੀ ਅਸੀਂ ਥੋੜ੍ਹਿਆਂ ਨੂੰ ਲੈ ਕੇ ਜਦੋਂ ਦਿੱਲੀ ਜਾਵਾਂਗੇ ਸਾਡੇ ਮੂੰਹ ਤੇ ਬੜਾ ਵੱਡਾ ਤਮਾਚਾ ਵੱਜਣਾ ਵੀ ਥੋੜ੍ਹਿਆਂ ਜਿਹੇ ਨੂੰ ਫੜਨ ਨੂੰ ਇੰਨਾ ਟਾਈਮ ਲਾ ਦਿੱਤਾ ਤੁਸੀਂ। ਉਹਨਾਂ ਫਿਰ ਪਿੰਡਾਂ 'ਚੋਂ ਗਸ਼ਤੀ ਫੌਜਾਂ ਭੇਜੀਆਂ, ਦੁਕਾਨਾਂ ਵਾਲੇ, ਵਾਹੀ ਕਰਨ ਵਾਲੇ, ਕੋਈ ਨੌਕਰੀ ਕਰਨ ਵਾਲੇ, ਉਹਨਾਂ ਨੂੰ ਪਿੰਡਾਂ 'ਚੋਂ ਫੜ ਫੜ ਕੇ ਤੇ ਆਪਣੀ ਗਿਣਤੀ ਵਧਾਈ, ਜਿਹਨਾਂ ਨੂੰ ਸੱਤ ਸੌ ਚਾਲੀ ਕਰਕੇ ਗਿਣਤੀ ਆਉਂਦੀ ਹੈ ਜਦੋਂ ਬੰਦਾ ਸਿੰਘ ਬਹਾਦਰ ਦੇ ਨਾਲ ਸ਼ਹੀਦ ਕੀਤੀ। ਗੁਰਦਾਸ ਨੰਗਲ ਦੀ ਗੜ੍ਹੀ ਨੂੰ ਵੀ ਘੇਰਾ ਬਹੁਤ ਲੰਬਾ ਟਾਈਮ ਪਿਆ ਰਿਹਾ। ਇੱਕ ਵੀ ਸਿੱਖ ਨੇ ਹਕੂਮਤ ਅੱਗੇ ਸਿਰ ਨਹੀਂ ਝੁਕਾਇਆ ਬੰਦਾ ਸਿੰਘ ਬਹਾਦਰ ਦੇ ਵਕਤ। ਤੇ ਗੁਰੂ ਸਾਹਿਬ ਦੇ ਵੇਲੇ ਸਿੱਖ ਇੰਨੇ ਕੱਚੇ ਸੀ ਵੀ ਰੋਟੀ ਬਦਲੇ ਭੁੱਖ ਨਹੀਂ ਬਰਦਾਸ਼ਤ ਕਰ ਸਕਦੇ, ਮਹਾਰਾਜ ਅਸੀਂ ਤੈਨੂੰ ਲਿਖ ਕੇ ਦੇਣ ਲੱਗੇ, ਸਾਡੇ ਸੁਣਾਈ ਜਾਂਦੇ, ਅਸੀਂ ਅੱਖਾਂ ਮੀਟ ਕੇ ਸੁਣੀ ਜਾਂਦੇ। ਤੇ ਕਿਸੇ ਨੇ ਪੁੱਛਿਆ ਨਹੀਂ ਲਿਖਿਆ ਕਿੱਥੇ ਹੈ। ਗਿਆਨੀ ਸੋਹਣ ਸਿੰਘ ਸੀਤਲ ਨੇ ਗੱਲ ਲਿਖੀ, ਉਹ ਤੇ ਮੰਨਦੇ ਨਹੀਂ, ਪਿਆਰਾ ਸਿੰਘ ਪਦਮ ਨਹੀਂ ਮੰਨਦੇ, ਮੈਂ ਕਾਲ ਨਹੀਂ ਮੰਨਦਾ, ਕਿੰਨੇ ਹੋਰ ਰਾਈਟਰ ਉਹ ਨਹੀਂ ਇਹ ਗੱਲ ਮੰਨਦੇ।
ਹੁਣ ਸਵਾਲ ਪੈਦਾ ਹੁੰਦਾ ਵੀ ਇਹ ਹੋਇਆ ਕੀ? ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਮਹਾਰਾਜ ਸਿਆਣਾ ਆਗੂ ਪਤਾ ਕਿਹੜਾ ਹੁੰਦਾ? ਜਿਹੜਾ ਨੁਕਸਾਨ ਘੱਟ ਤੋਂ ਘੱਟ ਕਰਾਵੇ ਤੇ ਪ੍ਰਾਪਤੀ ਵੱਧ ਕਰੇ। ਮਹਾਰਾਜ ਨੂੰ ਪਤਾ ਸੀ ਅਨੰਦਪੁਰ ਨੂੰ ਘੇਰਾ ਪਿਆ, ਉੱਥੇ ਬੱਚੇ ਹੋਰ ਵੀ ਬੱਚੇ ਹੋਣਗੇ, ਬੀਬੀਆਂ ਹੋਣਗੀਆਂ, ਪਰਿਵਾਰ ਹੋਣਗੇ। ਮਹਾਰਾਜ ਨੇ ਘੇਰਾ ਪਾਉਣ ਤੋਂ ਪਹਿਲਾਂ ਹੀ ਗ੍ਰਸਤੀ ਬੰਦਿਆਂ ਨੂੰ, ਪਰਿਵਾਰਾਂ ਨੂੰ ਉਹਨਾਂ ਦੇ ਆਪੋ ਆਪਣੇ ਇਲਾਕਿਆਂ 'ਚ ਭੇਜ ਦਿੱਤਾ ਸੀ। ਸਿਰਫ ਉਹ ਕੋਲ ਰੱਖੇ ਜਿਨ੍ਹਾਂ ਦੇ ਆਪਣੇ ਪਰਿਵਾਰ ਪਾਸੇ ਸੀ, ਸਿਰਫ ਵਿਅਕਤੀ ਉਹਨਾਂ ਦੇ ਕੋਲ ਰਹੇ ਉੱਥੇ। ਉਹਨਾਂ 'ਚ ਭਾਈ ਮਹਾਂ ਸਿੰਘ ਹੋਣੀ ਵੀ ਸਾਰੇ ਆਪੋ ਆਪਣੇ ਇਲਾਕੇ 'ਚ ਮਹਾਰਾਜ ਨੇ ਵਾਪਸ ਭੇਜ ਦਿੱਤੇ ਕਿ ਜਾਓ ਤੁਸੀਂ। ਸਿਰਫ ਗਿਣਤੀ ਪੰਜ ਸੌ ਦੇ ਕਰੀਬ ਆਉਂਦੀ ਹੈ, ਪੰਜ ਸੌ ਦੇ ਕਰੀਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਕੋਲ ਰੱਖੇ। ਹੁਣ ਤੁਸੀਂ ਹਰ ਸਾਲ ਇਤਿਹਾਸ ਸੁਣਦੇ ਹੋ, ਸਿਰਫ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ, ਹੋਰ ਬੀਬੀਆਂ ਬੱਚਿਆਂ ਦਾ ਜ਼ਿਕਰ ਕਿਉਂ ਨਹੀਂ ਆਉਂਦਾ? ਕਦੀ ਆਪਣੇ ਹਰ ਸਾਲ ਆਪਾਂ ਇਤਿਹਾਸ ਸੁਣਦੇ ਹਾਂ, ਹੋਰ ਵੀ ਬੀਬੀਆਂ ਹੋ ਸਕਦੀਆਂ ਨੇ। ਇਹਦਾ ਮਤਲਬ ਗੁਰੂ ਸਾਹਿਬ ਨੇ ਇੱਕ ਸਭ ਤੋਂ ਕਾਬਲ ਆਗੂ ਗੁਰੂ ਪਾਤਸ਼ਾਹ ਜੀ ਨੇ ਆਪਣਾ ਪਰਿਵਾਰ ਉੱਥੇ ਵਿੱਚ ਰੱਖਿਆ। ਆਪਣਾ ਪਰਿਵਾਰ ਵੀ ਸੇਫ ਜਗ੍ਹਾ ਤੇ ਭੇਜ ਸਕਦੇ ਸੀ ਮਹਾਰਾਜ ਜੀ, ਪਰ ਕਵੀਆਂ ਦੀਆਂ ਕਲਮਾਂ ਕਿੰਨਾ ਭੁੱਬਾਂ ਮਾਰ ਕੇ ਰੋਂਦੀਆਂ। ਜਦੋਂ ਚਮਕੌਰ ਦੀ ਗੜ੍ਹੀ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਕਲਦੇ ਨੇ ਤੇ ਕਵੀਆਂ ਦੀਆਂ ਕਲਮਾਂ ਵੀ ਭੁੱਬਾਂ ਮਾਰ ਕੇ ਰੋਂਦੀਆਂ, ਦਾਤਾ ਤੁਹਾਡਾ ਮੁਕਾਬਲਾ ਦੁਨੀਆ ਤੇ ਕੋਈ ਰਹਿਬਰ ਨਹੀਂ ਕਰ ਸਕਦਾ। ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਕੇ ਜਾਣਾ, ਮਨੁੱਖਤਾ ਦਾ ਭਲਾ ਕਰਨਾ, ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਹਿੱਸੇ ਆਏ। ਹੁਣ ਸਵਾਲ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਤੁਰਦਿਆਂ ਤੁਰਦਿਆਂ ਇੱਧਰਲੇ ਬੰਨੇ ਆਏ, ਇੱਧਰ ਜਦੋਂ ਆਪਾਂ ਦੇਸ ਰਾਜ ਚੌਧਰੀ ਪੱਟੀ ਦਾ ਰਹਿਣ ਵਾਲਾ ਹੈ, ਉਹਦਾ ਭੋਗ ਹੈ, ਉਹਦੀ ਡੈਥ ਹੋ ਗਈ, ਉਹਦੇ ਭੋਗ ਤੇ ਸਾਰੇ ਸਿੱਖਾਂ ਦਾ ਇਕੱਠ ਹੋਇਆ। ਇੱਧਰ ਸਾਰਾ ਕੁਝ ਭਾਣਾ ਵਾਪਰ ਚੁੱਕਾ ਹੈ। ਇਹ ਦੇਸ ਰਾਜ ਚੌਧਰੀ ਕੌਣ ਹੈ? ਇਹਦਾ ਪੁੱਤਰ ਹੈ ਨਿਧਾਨ ਸਿੰਘ। ਮਾਤਾ ਬੀਬੀ ਭਾਗ ਕੌਰ ਦੇਸ ਰਾਜ ਜਿਹੜਾ ਚੌਧਰੀ ਹੈ ਪੱਟੀ ਦਾ, ਉਹਦੀ ਨੂੰਹ ਹੈ। ਜਿਹੜੀ ਮਾਤਾ ਜਿਹਨੂੰ ਅਸੀਂ ਆਮ ਕਰਕੇ ਮਾਈ ਭਾਗੋ ਕਹੀ ਜਾਂਦੇ ਹਾਂ, ਉਹ ਮਾਈ ਭਾਗੋ ਨਹੀਂ ਹੈ, ਬੀਬੀ ਮਾਤਾ ਭਾਗ ਕੌਰ ਹੈ। ਕੌਰ ਨਾਲ ਸ਼ਬਦ, ਜਿਵੇਂ ਅਸੀਂ ਕਈ ਵਾਰੀ ਨਾ ਮਾਤਾ ਗੁਜਰੀ ਸਾਡੇ ਬੁਲਾਰੇ ਕਹੀ ਜਾਣਗੇ, ਉਹ ਮਾਤਾ ਗੁਜਰੀ ਨਹੀਂ ਹੈ, ਮਾਤਾ ਗੁਜਰ ਕੌਰ ਹੈ। ਸਭ ਤੋਂ ਛੋਟੇ ਬਾਬਾ ਜੀ ਨੂੰ ਅਸੀਂ ਬਾਬਾ ਫਤਿਹ ਸਿੰਘ ਕਹਿ ਕੇ ਬੁਲਾਉਂਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਦੀ, ਉਹਨਾਂ ਦੀ ਮਾਤਾ ਜੀ ਨੇ ਖੰਡੇ ਦੀ ਪੌਲ ਨਾ ਲਈ ਹੋਵੇ, ਕੀ ਉਹ ਮਾਤਾ ਗੁਜਰ ਕੌਰ ਨਾ ਹੋਣਗੇ? ਤੇ ਸਾਡੇ ਸ਼ਬਦ ਏਦਾਂ ਹੀ ਬੋਲਣਗੇ, ਜਿਵੇਂ ਆ ਰਸਤੇ 'ਚ ਆਉਂਦਾ ਹੈ ਕਪੂਰਾ, ਕਪੂਰਾ ਨਹੀਂ ਸੀ ਉਹ, ਉਹ ਕਪੂਰ ਸਿੰਘ ਸੀ। ਅਸੀਂ ਨਾਮ ਵਿਗਾੜ ਦਿੱਤੇ, ਅਸੀਂ ਹੌਲੀ ਹੌਲੀ ਨਾਂ ਹੀ ਵਿਗਾੜ ਦਿੱਤੇ ਵੀ ਉਹ ਕਿੱਡੇ ਰਿਸਪੈਕਟ ਵਾਲੇ ਬੰਦੇ ਸੀ, ਕਿੱਡੇ ਸਤਿਕਾਰਯੋਗ ਸੀ ਇਨਸਾਨ।
ਹੁਣ ਮਾਤਾ ਭਾਗ ਕੌਰ, ਜਿਨ੍ਹਾਂ ਦੇ ਪਤੀ ਦਾ ਨਾਮ ਹੈ ਨਿਧਾਨ ਸਿੰਘ, ਸਰਦਾਰ ਨਿਧਾਨ ਸਿੰਘ, ਸਹੁਰਾ ਹੈ ਦੇਸ ਰਾਜ ਚੌਧਰੀ ਹੈ, ਪੱਟੀ ਦਾ ਰਹਿਣ ਵਾਲਾ। ਉਹਦਾ ਭੋਗ ਸੀ, ਉੱਥੇ ਇਕੱਠ ਹੋਇਆ ਸਾਰਿਆਂ ਦਾ। ਉੱਥੇ ਨਾ ਮਤਾ ਪਾਇਆ ਵੀ ਆਪਾਂ ਨੂੰ ਗੁਰੂ ਸਾਹਿਬ ਜੀ ਦਾ ਸਾਥ ਦੇਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਪਤਾ ਕਰਨਾ ਗੁਰੂ ਸਾਹਿਬ ਇਸ ਵਕਤ ਕਿੱਥੇ ਨੇ। ਹੁਣ ਕੁਦਰਤੀ ਗੱਲ ਹੈ, ਜਦੋਂ ਉੱਥੋਂ ਤੁਰੇ ਤੇ ਕੁਝ ਚੌਧਰੀ ਵੀ ਨਾਲ ਤੁਰੇ। ਉਹਨਾਂ ਵਿੱਚ ਕੁਝ ਵਿਅਕਤੀ ਐਸੇ ਸਨ ਜਿਹੜੇ ਅੰਦਰੋਂ ਗੁਰੂ ਨਾਲ ਪਿਆਰ ਕਰਦੇ ਸਨ ਤੇ ਕੁਝ ਐਸੇ ਸਨ ਜਿਨ੍ਹਾਂ ਦੇ ਅੰਦਰੋਂ ਕੋਈ ਅਟੈਚਮੈਂਟ ਸੀ। ਅੱਜ ਵੀ ਹੈਗੇ ਸਿੱਖ ਇੱਦਾਂ ਦੇ ਜਿਨ੍ਹਾਂ ਦੇ ਅੰਦਰੋਂ ਕੋਈ ਅਟੈਚਮੈਂਟ ਨਹੀਂ ਹੁੰਦੀ, ਬਸ ਮੂੰਹ ਮੁਲਾਜ਼ਾ ਘਰ 'ਚ ਪਾਠ ਕਰਾ ਲਓ, ਮੁੜ ਕੇ ਸ਼ਰਾਬਾਂ ਪਿਆ ਲਓ, ਵਿਆਹਾਂ ਸ਼ਾਦੀਆਂ ਤੇ। ਅੰਦਰੋਂ ਅਟੈਚਮੈਂਟ ਥੋੜ੍ਹਾ ਹੁੰਦੀ। ਸੱਚ ਹੈ, ਅੱਜ ਵੀ ਤੇ ਸਿੱਖ ਹੈਗੇ ਆ ਜਿਨ੍ਹਾਂ ਦਾ ਅੰਦਰੋਂ ਗੁਰੂ ਨਾਲ ਪਿਆਰ ਹੁੰਦਾ। ਜਿੱਥੇ ਗੁਰੂ ਇੱਕ ਵਾਰ ਚਰਨ ਪਵੇ, ਬੰਦਾ ਨਸ਼ਾ ਨਹੀਂ ਉਸ ਘਰ 'ਚ ਵਾੜਦਾ। ਸਾਡੇ ਤੇ ਮਹਾਰਾਜ ਸਰੂਪ ਜੇ ਗੁਰਦੁਆਰੇ ਨਹੀਂ ਪਹੁੰਚਦਾ ਤੇ ਸ਼ਰਾਬ ਦੀਆਂ ਪੇਟੀਆਂ ਖੁੱਲੀਆਂ ਹੁੰਦੀਆਂ ਉੱਥੇ। ਤੇ ਗੁਰਦੁਆਰੇ ਕਹੀ ਜਾਣਗੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਲੱਗਦੇ ਦੀਵਾਨ ਰਹਿਣ ਪੰਥ ਮਹਾਰਾਜ ਕੇ। ਵੀ ਇਹ ਨਿਸ਼ਾਨ ਇਕੱਲੇ ਗੁਰਦੁਆਰੇ ਝੂਲਣੇ ਚਾਹੀਦੇ, ਸਾਡੇ ਘਰਾਂ ਸਿੱਖੀ ਨਹੀਂ ਜਾਣੀ ਚਾਹੀਦੀ। ਉਸ ਵਕਤ ਵੀ ਇਦਾਂ ਦੇ ਵਿਅਕਤੀ ਹੈਗੇ ਸੀ ਜਿਨ੍ਹਾਂ ਦਾ ਅੰਦਰੋਂ ਗੁਰੂ ਨਾਲ ਕੋਈ ਪਿਆਰ ਨਹੀਂ ਸੀ, ਉੱਤੋਂ ਮੂੰਹ ਮੁਲਾਜ਼ਾ ਰੱਖ ਲਿਆ ਵੀ ਮਹਾਰਾਜ ਨਾਲ ਬੜਾ ਪਿਆਰ ਕਰਦੇ ਆ, ਤੁਰ ਪਏ ਜੀ ਇਧਰ ਨੂੰ। ਮਾਤਾ ਬੀਬੀ ਭਾਗ ਕੌਰ, ਇਹਨਾਂ ਦੇ ਭਰਾ ਵੀ ਨਾਲ ਆਏ, ਭਾਗ ਸਿੰਘ, ਦਿਲਬਾਗ ਸਿੰਘ। ਪੁਰਾਣਾ ਜ਼ਮਾਨਾ ਏਦਾਂ ਹੁੰਦਾ ਸੀ, ਜਿਹੜਾ ਭੈਣ ਦਾ ਨਾਂ ਹੋਵੇ ਭਰਾ ਦਾ ਨਾਂ ਵੀ ਉਹ ਹੁੰਦਾ ਸੀ। ਭਾਗ ਸਿੰਘ ਤੇ ਭਾਗ ਕੌਰ, ਇਹ ਦੋਵੇਂ ਭੈਣ ਭਰਾ। ਜਿਵੇਂ ਗੁਰੂ ਨਾਨਕ ਸਾਹਿਬ ਦਾ ਨਾਂ ਨਾਨਕ ਤੇ ਮਾਤਾ ਜੀ ਦਾ ਬੇਬੇ, ਜਿਵੇਂ ਭਾਈ ਤਾਰੂ ਸਿੰਘ ਤੇ ਉਹਨਾਂ ਦੀ ਭੈਣ ਦਾ ਨਾਂ ਬੀਬੀ ਤਾਰੋ। ਇਹ ਪੁਰਾਣਾ ਜ਼ਮਾਨਾ ਏਦਾਂ ਦਾ ਸੀ, ਜਿਹੜਾ ਭਰਾ ਦਾ ਨਾਂ ਹੋਣਾ ਉਹੀ ਭੈਣ ਦਾ ਨਾਂ ਹੋਣਾ। ਹੁਣ ਜਿਹੜੀ ਬੀਬੀ ਭਾਗ ਕੌਰ ਹੈ, ਮਾਤਾ ਭਾਗ ਕੌਰ ਹੈ, ਇਹ ਪਤਾ ਕਿਹੜੇ ਪਰਿਵਾਰ ਚੋਂ? ਜਿਹੜਾ ਚੌਧਰੀ ਲੰਗਾਹ ਸੀ, ਝਬਾਲ ਦਾ ਰਹਿਣ ਵਾਲਾ। ਜਦੋਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਧੀ ਬੀਬੀ ਵੀਰੋ ਦਾ ਆਨੰਦ ਕਾਰਜ ਕਰਨਾ ਸੀ ਅੰਮ੍ਰਿਤਸਰ ਦੀ ਧਰਤੀ ਤੇ, ਉਦੋਂ ਮਾਹੌਲ ਜੰਗ ਦਾ ਬਣ ਗਿਆ ਤੇ ਮਹਾਰਾਜ ਨੇ ਫਿਰ ਸਾਜੋ ਸਮਾਨ ਉੱਥੋਂ ਚੁਕਾ ਕੇ ਨਾ ਸਾਰਾ ਪਿੰਡ ਝਬਾਲ ਇਸ ਭਾਈ ਲੰਗਾਹ ਦੇ ਘਰ ਪਹੁੰਚਾਇਆ ਸੀ। ਇੱਥੇ ਆਨੰਦ ਕਾਰਜ ਹੋਇਆ ਸੀ ਪਿੰਡ ਝਬਾਲ। ਤੇ ਇਸ ਭਾਈ ਲੰਗਾਹ ਦੇ ਪਰਿਵਾਰ ਵਿੱਚੋਂ ਸੀ ਮਾਤਾ ਭਾਗ ਕੌਰ। ਤੇ ਭਾਈ ਭਾਗ ਸਿੰਘ ਵੀ ਮਾਤਾ ਭਾਗ ਕੌਰ ਦਾ ਭਰਾ ਸੀ, ਭਾਈ ਦਿਲਬਾਗ ਸਿੰਘ ਵੀ ਮਾਤਾ ਭਾਗ ਕੌਰ ਦਾ ਭਰਾ ਸੀ। ਇਹ ਵੀ ਨਾਲ ਤੁਰੇ, ਇਹ ਨਾਲ ਇਕੱਠੇ ਹੋ ਕੇ ਤੁਰੇ। ਕਰਦਿਆਂ ਕਰਦਿਆਂ ਇਹ ਇੱਥੇ ਆਣ ਕੇ ਜਦੋਂ ਰਾਮੇਆਣਾ ਪਿੰਡ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ, ਉਹਨਾਂ ਵਿੱਚੋਂ ਇੱਕ ਭਾਗ ਸਿੰਘ, ਕਿਉਂਕਿ ਜਦੋਂ ਚਾਲੀਆਂ ਦੇ ਨਾਂ ਆਉਂਦੇ ਆ ਨਾ, ਨਾਂ ਕਈਆਂ ਦੇ ਰਲਦੇ ਵੀ ਆ, ਇੱਕ ਇੱਕ ਨਾਂ ਤੇ ਦੋ ਦੋ ਵਿਅਕਤੀ ਵੀ ਹੈਗੇ। ਉਹਨਾਂ 'ਚ ਭਾਗ ਸਿੰਘ, ਦਿਲਬਾਗ ਸਿੰਘ, ਇਦਾਂ ਦੇ ਨਾਂ ਚਾਰ ਹੁੰਦੇ ਆ, ਗੰਡਾ ਸਿੰਘ, ਘਰਾਗਾ ਸਿੰਘ, ਇਹ ਚਾਰ ਨਾਂ ਇਤਿਹਾਸ ਵਿੱਚ ਲਿਖੇ ਮਿਲਦੇ ਆ। ਭਾਗ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਮਹਾਰਾਜ ਆਪਾਂ ਸਰਕਾਰ ਨਾਲ ਗੱਲ ਕਰ ਲਈਏ, ਸੁਲ੍ਹਾ ਕਰ ਲਈਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸੁਲ੍ਹਾ ਤੇ ਉੱਥੇ ਹੁੰਦੀ ਹੈ ਜਿੱਥੇ ਲੜਾਈ ਹੋਵੇ, ਅਸੀਂ ਕਿਸੇ ਨਾਲ ਲੜਨਾ ਹੀ ਨਹੀਂ ਚਾਹੁੰਦੇ। ਜਿਹੜੇ ਤੁਸੀਂ ਹੁਣ ਸੁਲ੍ਹਾ ਕਰਾਉਣ ਦੀ ਸਲਾਹ, ਹੁਣ ਕੁਝ ਚੌਧਰੀ ਕਿਸਮ ਦੇ ਬੰਦੇ ਨੇ ਜਿਹੜੇ ਕਹਿਣਗੇ ਆਜੋ ਜੀ ਸਮਝੌਤਾ ਕਰ ਲਈਏ ਆਪਾਂ। ਤੇ ਮਹਾਰਾਜ ਅੱਗੋਂ ਕਹਿੰਦੇ ਵੀ ਜਿਹੜੀ ਇਹ ਸੁਲ੍ਹਾ।